ਅੰਮ੍ਰਿਤਸਰ ਪੁਲਿਸ ਦੀ ਸੀਆਈਏ ਸਟਾਫ ਦੀ ਟੀਮ ਨੇ थाना सदर ਦੀ ਟੀਮ ਨਾਲ ਮਿਲ ਕੇ ਗੈਂਗਸਟਰਾਂ ਅਤੇ ਅਤਵਾਦੀਆਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਅਜਨਾਲਾ ਅਤੇ ਰਾਜੋਸਾਨਸੀ ਇਲਾਕਿਆਂ ਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ। ਗ੍ਰਿਫਤਾਰ ਦੋਸ਼ੀਆਂ ਦੀ ਪਹਿਚਾਣ ਲਖਪ੍ਰੀਤ ਸਿੰਘ ਉਰਫ ਲੱਬਾ, ਕਰਨਦੀਪ ਸਿੰਘ ਉਰਫ ਕਰਨ ਅਤੇ ਬੂਟਾ ਸਿੰਘ ਵਜੋਹੀ ਹੈ। ਇਸ ਸਬੰਧੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਕਤ ਦੋਸ਼ੀਆਂ ਕੋਲੋਂ ਪੁੱਛਗਿੱਛ ਜਾਰੀ ਹੈ ਅਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਤਿੰਨ 테ਰਰ ਮੋਡਿਊਲ ਦੇ ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਅਰੈਸਟ ਕੀਤਾ ਇਹ ਤਿੰਨੂ ਅੰਮ੍ਰਿਤਸਰ ਰੂਰਲ ਏਰੀਆ ਦੇ ਰਹਿਣ ਵਾਲੇ ਨੇ ਇਹਨਾਂ ਦੇ ਨਾਮ ਹੈਗੇ ਆ ਲਵਪ੍ਰੀਤ ਲੱਭਾ ਤੇ ਕਰਨਦੀਪ ਕਰਨ ਹੈ ਤੇ ਬੂਟਾ ਸਿੰਘ ਹੈ ਜਿਹੜੇ ਲਵਪ੍ਰੀਤ ਤੇ ਕਰਨਦੀਪ ਨੇ ਜਗਦੇਵ ਕਲਾਂ ਦੇ ਨੇ ਤੇ ਮੁਕਾਮ ਪਿੰਡ ਜਿਸ ਇਲਾਕੇ ਨਾਲੇ ਦੇ ਰਹਿਣ ਵਾਲਾ ਪੁੱਟਾ ਸਿੰਘ ਇਹ ਤਿੰਨੋ ਜਿਹੜਾ ਟੈਰਰਿਸਟ ਡੁਬਲੀ ਗੈਂਗਸਟਰ ਜਿਹੜਾ ਗਰੁੱਪ ਹੈ ਹੈਪੀ ਪਾਸੀਆਂ ਤੇ ਉਹਦੇ ਜਿਹੜੇ ਆਕਾ ਨੇ ਹਰਵਿੰਦਰ ਰਿੰਦਾ ਵਗੈਰਾ ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਐ ਔਰ ਇਹਨਾਂ ਦੇ ਜਿਹੜੇ ਅਕਿਊਜ਼ ਦੇ ਕਨਫੈਸ਼ਨ ਦੇ ਉੱਤੇ ਇੱਕ AK47 ਰਾਈਫਲ ਇੱਕ ਲੋਕ ਪਿਸਟਲ .30 ਬੋਰ ਔਰ ਇੱਕ .32 ਬੋਰ ਦਾ ਪਿਸਟਲ ਤੇ ਲਾਈਵ ਕੈਟਰੀਜਸ ਇਹਨਾਂ ਦੇ ਡਿਫਰੈਂਟ ਜਿਹੜੀਆਂ ਵੈਪਨਸ ਨੇ ਉਹਦੇ ਨਾਲ ਮਿਲੇ ਨੇ ਇਹਦੇ ਵਿੱਚ ਮੇਨ ਗੱਲ ਇਹ ਸਾਹਮਣੇ ਆਈ ਹੈ ਕਿ ਇਹਨਾਂ ਨੂੰ ਇਹ ਵੈਪਨਸ ਕਟਆਊਟ ਕੰਟੈਕਟਸ ਦੇ ਥਰੂ ਪਛਾਏ ਗਏ ਔਰ ਅਗੇ ਇਹਨਾਂ ਨੂੰ ਟਾਸਕਿੰਗ ਜਿਹੜੀ ਉਹਨਾਂ ਨੇ ਅਗੇ ਕਰਨੀ ਸੀਗੀ ਸੋ ਇਹਦੇ ਵਿੱਚ ਜਿਹੜੀ ਮੇਨ ਗੱਲ ਆਈ ਹੈ ਕਿ ਇਹਨਾਂ ਇਹ ਜਿਹੜੇ ਤਿੰਨੋਂ ਅਕਿਊਜ਼ ਨੇ ਇਹਨਾਂ ਨੂੰ ਪੈਸਿਆਂ ਦੇ ਲਾਲਚ ਨਾਲ ਨਾਲ ਜੋੜਿਆ ਗਿਆ ਤੇ ਕੁਝ ਪੈਸਿਆਂ ਦੀ ਟਰਾਂਜੈਕਸ਼ਨ ਹੋਈ ਉਹ ਵੀ ਕਟਆਊਟ ਦੇ ਥਰੂ ਹੋਈ। ਔਰ ਬੂਟਾ ਸਿੰਘ ਦੇ ਜਿਹੜਾ ਮੇਨ ਗੱਲ ਹੈ ਕਿ ਉਹ ਪੁਰਾਣਾ ਉਹਦਾ ਬ੍ਰਦਰ ਵੀ ਦੁਬਈ 'ਚ ਸੀਗੇ ਜਦੋਂ ਹੈਪੀ ਪਾਸੀਆਂ ਉੱਥੇ ਸੀਗਾ। ਉਹਦੇ ਮੁੜ ਕੇ ਕੰਟੈਕਟ ਦੇ ਵਿੱਚ ਸਟੈਬਲਿਸ਼ ਰਹੇ ਬੂਟਾ ਸਿੰਘ ਦੇ ਤੇ ਉਸ ਤੋਂ ਬਾਅਦ ਉਹਨੇ ਦੋਨੇ ਜਿਹੜੇ ਲਵਪ੍ਰੀਤ ਤੇ ਕਰਨ ਇਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਲੁਭਾ ਕੇ ਉਹਨਾਂ ਨੂੰ ਜੋੜਿਆ। ਤੇ ਅੱਗੇ ਵਾਸਤੇ ਜਿਹੜਾ ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਹਿੱਸਾ ਲੈਣ ਲਈ ਪ੍ਰੇਰਿਤ ਕੀਤਾ। ਸੋ ਇਹਦੇ ਚ ਜਦੋਂ ਕੱਲ੍ਹ ਇਹ ਰਿਕਵਰੀ ਹੋਈ ਐ ਜਿੰਦੇਵ ਕਲਾ ਏਰੀਆ ਚੋਂ ਉਸ ਤੋਂ ਬਾਅਦ ਜਦੋਂ ਇਹ ਵਾਪਸ ਆ ਰਹੇ ਸੀ ਤੇ ਇਹਨਾਂ ਨੇ ਪੁਲਿਸ ਪਾਰਟੀ ਨੂੰ ਰੋਕਿਆ ਕਿ ਸਾਨੂੰ ਕੋਈ ਪ੍ਰੋਬਲਮ ਆ ਰਹੀ ਐ ਤੇ ਸਾਨੂੰ ਗੱਡੀ ਚੋਂ ਇੱਕ ਵਾਰ ਬਾਥਰੂਮ ਵਗੈਰਾ ਜਾਣਾ ਐ ਜਾਂ ਸਿਹਤ ਖਰਾਬ ਦਾ ਬਹਾਨਾ ਮਾਰਿਆ ਜਿੱਦਾਂ ਡਾਲੇ ਚ ਉਤਰੇ ਤੇ ਇਹਨਾਂ ਨੇ ਗੁਰਜੀਤ ਸਿੰਘ ਜਿਹੜਾ ਐਸਆਈ ਆ ਉਹਦਾ ਪਿਸਤੌਲ ਖੋਇਆ ਤੇ ਉਹ ਤੋਂ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ ਸੈਲਫ ਡਿਫੈਂਸ ਦੇ ਵਿੱਚ ਇਨਸਪੈਕਟਰ ਹਰਿੰਦਰ ਸਿੰਘ ਐਸ ਐਚ ਓ ਸਦਰ ਔਰ ਬਿੰਦਰਜੀ ਸਾਡੇ ਇਨਸਪੈਕਟਰ ਸੀ ਆਈ ਏ ਉਹਨਾਂ ਨੇ ਆਪਣੀ ਸੈਲਫ ਡਿਫੈਂਸ ਚੋਂ ਫਾਇਰ ਕੀਤਾ ਤੇ ਦੋ ਬੰਦੇ ਇੰਜਰਡ ਹੋਏ ਲਵਪ੍ਰੀਤ ਤੇ ਬੁੱਟਾ ਸਿੰਘ ਇਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਵਾਸਤੇ ਹਸਪੀਟਲ ਭੇਜਿਆ ਗਿਆ ਤੇ ਇਸ ਤੋਂ ਬਾਅਦ ਜਿਹੜੀ ਇਹਨਾਂ ਦੀ ਮੋੜਲੀ ਪੁੱਛਗਿੱਛে ਪਤਲਾ ਗਿਆ ਕਿ 3 ਫਰਵਰੀ ਨੂੰ ਜਿਹੜਾ ਫਤੇਗੜ ਚੂੜੀਆਂ ਇੰਟਰਸੈਕਸ਼ਨ ਬਾਈਪਾਸ ਦੇ ਉੱਤੇ ਆਪਾਂ ਸਾਰਿਆਂ ਨੇ ਸੁਣਿਆ ਕਿ ਇਨਸੀਡੈਂਟ ਹੋਇਆ ਉਹਦੇ ਬਾਰੇ ਡਿਟੇਲ ਪੁੱਛਗਿੱਛ ਕੀਤੀ ਗਈ ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਚੀਜ਼ ਰੈਪ ਕਰਕੇ ਦਿੱਤੀ ਗਈ ਸੀ ਲਪੇਟ ਕੇ ਦਿੱਤੀ ਗਈ ਸੀ ਉਹ ਜਿਹੜੀ ਹੈ ਇਹਨਾਂ ਦੇ ਜੋ ਇਨਸੀਡੈਂਟ ਦੇ ਬਾਰੇ ਆਪਣੀ ਇਨਵੋਲਵਮੈਂਟ ਵੀ ਕਨਫੈਸ ਕੀਤੀ ਹੈ ਇਹਦੇ ਵਿੱਚ ਜਿਹੜੇ ਕੁਝ ਪਨਾਹ ਦੇਣ ਵਾਲੇ ਬੰਦੇ ਵੀ ਇਹਨਾਂ ਦੇ ਨਾਲ ਫਿਕਰ ਹੋਏ ਐ ਉਹਨਾਂ ਦੀ ਵੀ ਅਸੀਂ ਜਿਹੜੀ ਰੋਲ ਸਰਟਨ ਕਰਕੇ ਉਹਦੇ ਖਿਲਾਫ ਵਾਜਬ ਕਾਰਵਾਈ ਕੀਤੀ ਜਾ ਰਹੀ ਹੈ